ਅੱਜ ਪਿਆਰ ਕਰਨ ਵਾਲਿਆਂ ਦਾ ਦਿਨ ਯਾਨੀ ਕਿ ਵੈਲੈਂਟਾਈਨ ਡੇ ਹੈ ਤੇ ਵੈਲੈਂਟਾਈਨ ਡੇ ਦੇ ਉੱਪਰ ਲੋਕ ਆਪਣੇ ਪਿਆਰ ਦਾ ਇਜ਼ਹਾਰ ਕਰਦੇ ਨੇ। ਪਰ ਚੰਡੀਗੜ੍ਹ ਦੇ ਵਿੱਚ ਵੈਲੈਂਟਾਈਨ ਡੇ ਤੇ ਜੋ ਸਭ ਤੋਂ ਜ਼ਿਆਦਾ ਭੀੜ ਦੇਖੀ ਜਾ ਰਹੀ ਹੈ, ਉਹ ਦੇਖੀ ਜਾ ਰਹੀ ਹੈ ਫੁੱਲਾਂ ਦੀਆਂ ਦੁਕਾਨਾਂ ਤੇ, ਜਿੱਥੇ ਕਿ ਅੱਜ ਇੱਕ ਗੁਲਾਬ ਦਾ ਫੁੱਲ ਵੀ ਪੰਜਾਹ ਰੁਪਏ ਦਾ ਵਿਕ ਰਿਹਾ ਹੈ ਤੇ ਵੀਹ ਤੋਂ ਤੀਹ ਰੁਪਏ ਦਾ ਵਿਕਣ ਵਾਲਾ ਇਹ ਰੈੱਡ ਰੋਜ਼ ਯਾਨੀ ਕਿ ਲਾਲ ਗੁਲਾਬ ਵੀ ਅੱਜ ਪੰਜਾਹ ਰੁਪਏ ਦੇ ਵਿੱਚ ਵਿਕ ਰਿਹਾ, ਜਿਸ ਨੂੰ ਖਰੀਦਣ ਦੇ ਲਈ ਲੋਕਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਫੁੱਲਾਂ ਦੀਆਂ ਦੁਕਾਨਾਂ ਤੇ ਖਾਸ ਤੌਰ ਤੇ ਲੋਕ ਲਾਲ ਗੁਲਾਬ ਅਤੇ ਬੁੱਕੇ ਖਰੀਦਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਮੌਕੇ ਲੋਕ ਟੈਡੀ ਬੀਅਰ ਦੀ ਵੀ ਖੂਬ ਖਰੀਦਦਾਰੀ ਕਰ ਰਹੇ ਨੇ, ਜਿਨ੍ਹਾਂ ਨੂੰ ਦੁਕਾਨਦਾਰਾਂ ਨੇ ਵੇਚਣ ਦੇ ਲਈ ਖੂਬ ਆਕਰਸ਼ਕ ਤਰੀਕੇ ਦੇ ਨਾਲ ਸਜਾਇਆ ਹੋਇਆ ਹੈ।
ठीक है जी अभी तो।
अच्छा जा रहा है, लोग ले रहे हैं।
हाँ जी।
इस बार फूल कितने का है?
फूल पचास रुपए का है सिंगल।
आपको नहीं लगता इस बार महंगा महंगा फूल बिक रहा है?
इस बार सस्ता ही कर रखा है, पिछली बार महंगा था सत्तर रुपये का।
तो इस बार पचास रुपये।
हाँ जी।
कारण क्या है?
पीछे से सप्लाई है, इस बार फूलों का कम थोड़ा हो रखा है।
हमारे में गिफ्ट्स लेने आते हैं, टेडी बियर्स हैं, फोटो फ्रेम्स हैं, लव की कोटेशनें हैं और बहुत कुछ है। आर्चीज़ के गिफ्ट्स हैं हमारे पास, आर्चीज़ गैलरी सारी बहुत अच्छी सेल है, बहुत अच्छे गिफ्ट बिक रहे हैं।
किस तरह का रिस्पॉन्स इस बार आपको देखने को मिल रहा है?
बहुत अच्छा रिस्पॉन्स है जी वैलेंटाइन पे तो एवरी टाइम एवरी ईयर बहुत अच्छा रिस्पॉन्स आता है।
अच्छा, चॉकलेट भी बिक रही है?
चॉकलेट्स भी बिकती हैं, चॉकलेट्स कैडबरी की है सारी हैं, ये डिफरेंट डिफरेंट ये वैलेंटाइन स्पेशल चॉकलेट्स आती हैं, रम चॉकलेट्स हैं, होममेड चॉकलेट्स हैं, बहुत अच्छा रिस्पॉन्स है।
ਉੱਥੇ ਹੀ ਅੱਜ ਵੈਲੈਂਟਾਈਨ ਡੇ ਦੇ ਉੱਪਰ ਚੰਡੀਗੜ੍ਹ ਦੇ ਗੇੜੀ ਰੂਟ ਦੀ ਗੱਲ ਕਰੀਏ ਤਾਂ ਤਾਂ ਪੰਜਾਬ ਯੂਨੀਵਰਸਿਟੀ ਵਿੱਚ ਅੱਜ ਗੇਟ ਨੰਬਰ ਇੱਕ ਅਤੇ ਤਿੰਨ ਨੂੰ ਪੰਜ ਵਜੇ ਤੱਕ ਬੰਦ ਕੀਤਾ ਗਿਆ। ਸਿਰਫ ਗੇਟ ਨੰਬਰ ਦੋ ਤੋਂ ਹੀ ਲੋਕਾਂ ਨੂੰ ਆਉਣ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ। ਇਸ ਦੇ ਨਾਲ ਹੀ ਚੰਡੀਗੜ੍ਹ ਦੇ ਗੇੜੀ ਰੂਟ ਵਿੱਚ ਸੈਕਟਰ ਅੱਠ, ਨੌਂ ਅਤੇ ਸੈਕਟਰ ਦਸ ਲੇਜ਼ਰ ਵੈਲੀ ਦੇ ਵੱਲੋਂ ਜਿੱਥੇ ਜਿੱਥੇ ਕਿ ਖੂਬ ਨੌਜਵਾਨ ਗੇੜੀਆਂ ਮਾਰਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉੱਥੇ ਹੀ ਪੁਲਿਸ ਦਾ ਕੜਾ ਪਹਿਰਾ ਵੀ ਚੱਪੇ ਚੱਪੇ ਦੇ ਉੱਪਰ ਦਿਖਾਈ ਦੇ ਰਿਹਾ ਤੇ ਅੱਜ ਚੰਡੀਗੜ੍ਹ ਪੁਲਿਸ ਦੇ ਜਵਾਨ ਤੈਨਾਤ ਨੇ ਤੇ ਸਪੈਸ਼ਲ ਨਾਕੇ ਲਗਾਏ ਗਏ ਨੇ ਤੇ ਤੇ ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪਰ ਅੱਜ ਦੇ ਖਾਸ ਦਿਨ ਦੇ ਉੱਪਰ ਨੌਜਵਾਨ ਕਿਹੜਾ ਪਿੱਛੇ ਰਹਿਣ ਵਾਲੇ ਸੀ? ਉਹਨਾਂ ਦੇ ਵੱਲੋਂ ਨਾਕਿਆਂ ਦੇ ਬਾਵਜੂਦ ਵੀ ਕਿਸੇ ਨੇ ਗੱਡੀ ਨੂੰ ਫੁੱਲਾਂ ਦੇ ਨਾਲ ਸਜਾਇਆ ਹੋਇਆ ਤੇ ਕੋਈ ਪਿਆਰ ਦਾ ਸੁਨੇਹਾ ਦਿੰਦਾ ਹੋਇਆ ਨਜ਼ਰ ਆ ਰਿਹਾ। ਪਰ ਅੱਜ ਚੰਡੀਗੜ੍ਹ ਪੁਲਿਸ ਕਾਫੀ ਸਖਤ ਦਿਖਾਈ ਦੇ ਰਹੀ ਹੈ ਤੇ ਚੱਪੇ ਚੱਪੇ ਦੇ ਉੱਪਰ ਪੁਲਿਸ ਤੈਨਾਤ ਹੈ। ਅਜਿਹੇ 'ਚ ਜੋ ਵੀ ਨੌਜਵਾਨ ਹੁੱਲੜਬਾਜ਼ੀ ਅਤੇ ਬਾਰ-ਬਾਰ ਗੇੜੀਆਂ ਮਾਰਦਾ ਹੋਇਆ ਗੇੜੀ ਰੂਟ ਦੇ ਉੱਪਰ ਨਜ਼ਰ ਆ ਰਿਹਾ, ਉਹਨਾਂ ਦੇ ਜੰਮ ਕੇ ਚਲਾਨ ਕੱਟੇ ਜਾ ਰਹੇ ਨੇ। Jagbani ਟੀਵੀ ਦੇ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।